ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਠੀਕ ਠਾਕ ਜੀ ਸਾਰੇ ਜਣੇ? ਤੇ ਰੁਪਿੰਦਰ ਕੌਰ ਜੀ ਕੈਮਰੇ ਸਾਹਮਣੇ ਆ ਗਏ ਅੱਜ।
ਕੈਮਰੇ ਸਾਹਮਣੇ ਤੇ ਮੈਂ ਉਦੋਂ ਦੀ ਆ, ਵੀਡੀਓ ਦੇ ਵਿੱਚ ਵੀ ਆਉਂਦੀ ਆ।
ਚੱਲ ਵੀਡੀਓ 'ਚ ਤੇ ਮਾੜਾ ਮੋਟਾ ਆਉਣੀ ਡਈ ਆ ਤੇ ਉਦਾਂ ਪਰ ਓਰੀਜਨਲ ਚ ਅੱਜ ਆਈ।
ਠੀਕ ਆ, ਪਰ ਪਹਿਲੇ ਵਲੌਗ ਪਾਇਆ ਆ।
ਆਹ
ਹੋਰ ਸੁਣਾਓ ਜੀ ਸਾਰੇ ਕਿਵੇਂ ਹੋ?
ਤੇ ਗੱਲ ਕੁਛ ਇਦਾਂ ਵਾ ਜੀ, ਅੱਜ ਆਪਾਂ ਦੱਸਣਾ ਜੀ ਕਾਕੇ ਦਾ ਨਾਂ।
ਹਾਂਜੀ, ਸਾਰੇ ਭੈਣ ਭਰਾ ਪੁੱਛਦੇ ਪਏ ਸੀ ਵੀ ਮਤਲਬ ਤੁਸੀਂ ਕਾਕੇ ਦਾ ਕੀ ਨਾਮ ਰੱਖਿਆ ਆ, ਤੇ ਦੱਸੋ ਜੀ ਕੀ ਹੈ ਕਾਕੇ ਦਾ ਨਾਮ?
ਤੁਸੀਂ ਦੱਸ ਦਿਓ। ਹਰੰਗਦ ਪ੍ਰੀਤ ਸਿੰਘ।
ਪਾਪਾ ਦੱਸੇ ਨਾ।
ਨਹੀਂ, ਕਾਕੇ ਦਾ ਨਾਂ ਹੈਗਾ ਜੀ ਹਰ ਅੰਗਦ ਸਿੰਘ ਕਾਲੋਂ।
ਹਾਂਜੀ।
ਤੇ ਸਾਰੇ ਜਣੇ ਦੱਸਿਓ ਵੀ ਨਾਂ ਕਿੱਦਾਂ ਦਾ ਵਾ।
ਸਾਰੇ ਜਾਣੇ ਹਾਂਜੀ।
ਤੇ ਗੁਰਦੁਆਰਿਓਂ ਕਢਾਇਆ ਸੀ ਅਸੀਂ ਤੇ ਹਾਹਾ ਨਿਕਲਿਆ ਸੀ, ਤੇ ਫਿਰ ਸਾਨੂੰ ਹਾਹੇ ਤੇ ਰੱਖਣਾ ਪੈਣਾ ਸੀ।
ਹਾਂਜੀ, ਉਹ ਤੇ ਫਿਰ ਜਿਹੜਾ ਅੱਖਰ ਕਢਵਾਇਆ ਸੀ ਉਹਦੇ ਉੱਪਰ ਰੱਖਣਾ ਪੈਣਾ ਸੀ। ਤੇ ਸਾਰੇ ਜਾਣੇ ਦੱਸਿਓ ਵੀ ਨਾਮ ਤੁਹਾਨੂੰ ਕਿਵੇਂ ਦਾ ਲੱਗਿਆ ਆ, ਤੇ ਕਮੈਂਟ ਕਰਕੇ ਹਨਾ ਜ਼ਰੂਰ ਦੱਸਿਓ।
ਸਾਰੇ ਜਣੇ ਜ਼ਰੂਰ ਦੱਸਿਓ। ਤੇ ਜੋਬਨ ਉਹਨਾਂ ਨੂੰ ਵੀ ਇਹੋ ਚੰਗਾ ਲੱਗਦਾ ਸੀ, ਕਾਕੇ ਦੀਆਂ ਭੂਈਆਂ ਨੂੰ ਵੀ, ਮਾਮਿਆਂ ਨੂੰ, ਨਾਨਕਿਆਂ ਨੂੰ।
ਪਹਿਲਾਂ ਤੇ ਕੋਈ ਨਾਂ ਸਿਲੈਕਟ ਹੀ ਨਹੀਂ ਹੋਣ ਦਿਆ, ਹਾਹੇ ਅੱਖਰ ਦੇ ਕਾਕਾ ਹੋ ਗਿਆ ਸੱਤਾਂ ਅੱਠਾਂ ਦਿਨਾਂ ਦਾ, ਤੇ ਫਿਰ ਵੀ ਪਤਾ ਹੀ ਨਹੀਂ ਲੱਗਣ ਦਿਆ ਕੀ ਰੱਖੀਏ ਕੀ ਨਾ ਰੱਖੀਏ।
ਫੇਰ ਨਾਂ ਰੱਖਿਆ। ਅਸਲ 'ਚ ਉਹ ਵੀ ਲਿਖਾਉਣਾ ਸੀ ਤੇ ਫੇਰ ਰੱਖਿਆ ਗਿਆ, ਨਹੀਂ ਤੇ ਹੋਰ ਭਾਵੇਂ ਦਸ ਦਿਨ ਲੰਘ ਜਾਂਦੇ।
ਤੇ ਜਿਹੜਾ ਕੋਈ ਪੁੱਛਦਾ ਹੈ ਕਾਕੇ ਦਾ ਨਾਮ ਕੀ ਆ, ਤਾਂ ਹਾਲੇ ਰੱਖਿਆ ਹੀ ਕੁਛ ਨਹੀਂ, ਦੱਸਦੇ ਵੀ ਕਿਸੇ ਨੂੰ ਕੀ ਹਨਾ।
ਆਹੋ, ਇਹ ਤੇ ਹੈ ਹੀ ਆ।
ਨਾ।
ਤੇ ਬਾਕੀ ਇਹ ਆ ਵੀ ਵੀਡੀਓ ਚੱਲਣ ਡਈ ਆ ਪੇਕਿਆਂ ਘਰ ਨਨਾਣ ਦੀ ਚੌਧਰ, ਉਹਨੂੰ ਸਾਰੇ ਜਣੇ ਬਹੁਤ ਜ਼ਿਆਦਾ ਪਿਆਰ ਦੇਣ ਡੇ ਜੀ, ਤੇ ਇਦਾਂ ਹੀ ਦਿੰਦੇ ਰਹੋ।
ਹਾਂਜੀ।
ਇਹ ਆ ਵੀ ਹੁਣ ਉਹਦੇ ਵਿੱਚ ਕਾਕੇ ਨੂੰ ਵੀ ਲਿਆਵਾਂਗੇ ਅਸੀਂ ਛੇਤੀ।
ਕਾਕੇ ਦਾ ਵੀ ਸੀਨ ਵਿੱਚ ਹੁਣ ਪਾਇਆ ਕਰਾਂਗੇ ਆਪਾਂ ਅੱਗੇ।
ਪਰ ਇਹ ਆ ਵੀ ਸਵਾ ਮਹੀਨਾ ਹੋਣ ਤੋਂ ਬਾਅਦ ਹੀ ਉਹਦਾ ਚਿਹਰਾ ਵਿਖਾ ਲਾਂਗੇ, ਪਹਿਲਾਂ ਰਹਿੰਦੀ ਹੈ ਜੀ।
ਹਾਂਜੀ। ਨਹੀਂ ਨਹੀਂ, ਪਹਿਲਾਂ ਨਹੀਂ, ਹਲੇ ਸਵਾ ਮਹੀਨੇ ਤੋਂ ਬਾਅਦ, ਕਿਉਂਕਿ ਫਿਰ ਵੀ ਜੋ ਸਿਆਣਿਆਂ ਨੇ ਬਣਾਇਆ ਵਾ ਉਹ ਕਰਨਾ ਹੀ ਚਾਹੀਦਾ ਆ ਹਨਾ, ਕਿਉਂਕਿ ਬਾਅਦ ਵਿੱਚ ਜੋ ਐਵੇਂ ਕੋਈ ਮੁਸ਼ਕਲ ਆਊਗੀ ਤੇ ਉਹ ਤੋਂ ਚੰਗਾ ਇਹੀ ਆ ਵੀ।
ਹਾਂਜੀ। ਤੇ ਬਾਕੀ ਇਹ ਆ ਵੀ ਸਾਰੇ ਜਣੇ, ਬਾਕੀ ਇਹ ਆ ਵੀ ਨਿੱਕੇ ਚੈਨਲ ਤੇ ਸਾਡੇ ਤੇ ਚੱਲਣ ਡਈ ਆ ਅਧੂਰੇ ਸੁਪਨੇ, ਤੇ ਉਹ ਵੀ ਵਧੀਆ ਵੀਡੀਓ ਆ, ਸਾਰੇ ਜਣੇ ਜ਼ਰੂਰ ਜਾ ਕੇ ਵੇਖਿਓ।
ਹਾਂਜੀ।
ਉਹਦੇ ਵਿੱਚ ਇਹ ਆ ਵੀ ਸੰਦੀਪ ਨੂੰ ਅਸੀਂ ਬਣਾਇਆ ਪੜ੍ਹੀ ਲਿਖੀ, ਤੇ
ਹਾਂਜੀ, ਉਹ ਪੜ੍ਹੀ ਲਿਖੀ ਨਹੁੰ ਬਣੀ ਆ, ਤੇ ਮੈਂ ਮਤਲਬ ਵੀ ਘਰ ਦਾ ਕੰਮ ਕੁਮ ਕਰਨ ਵਾਲੀ, ਤੁਹਾਨੂੰ ਵੀ ਪਤਾ ਹੀ ਆ ਅੱਜ
ਲੁੱਤੀਆਂ ਲਾਉਣ ਵਾਲੀ, ਕਦੀ ਉੱਧਰ ਤੇ ਕਦੀ ਉੱਧਰ,
ਦੋਵੇਂ ਪਾਸੇ ਰੱਖ ਲੈਣੀ ਆ, ਮੰਮੀ ਵੱਲ ਵੀ ਤੇ ਜਠਾਣੀ ਵੱਲ ਵੀ, ਸੌਰੀ ਦਰਾਣੀ ਵੱਲ।
ਦੋਵੇਂ ਪਾਸੇ ਰੱਖਦੀ ਆ। ਤੇ ਵੀਡੀਓ ਵੀ ਬਹੁਤ ਵਧੀਆ ਵਾ, ਸਾਰੇ ਜਣੇ ਜ਼ਰੂਰ ਉਹਨੂੰ ਵੇਖਿਓ। ਤੇ ਜਿੱਦਾਂ ਵੱਡੇ ਚੈਨਲ ਨੂੰ ਪਿਆਰ ਦੇਣ ਦੇ ਜੇ, ਉੱਦਾਂ ਨਿੱਕੇ ਨੂੰ ਵੀ ਦਿਓ, ਤੇ ਉੱਤੇ ਵੀ ਨਵੀਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਅਸੀਂ।
ਹਾਂਜੀ। ਕਿਉਂਕਿ ਵੀਡੀਓ ਬਹੁਤ ਵਧੀਆ ਬਣਨਦੀ ਆ, ਤੇ ਅੱਗੇ ਅੱਗੇ ਚਲੋ ਇਹ ਕਿ ਹੋਰ ਵੀ ਵਧੀਆ ਹੀ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਇਹ ਕਿ ਸਾਰੇ ਜਣੇ ਜ਼ਰੂਰ ਵੇਖਿਓ। ਤੇ ਉਹ ਹੈਗੀ ਆ ਨਿੱਕੇ ਚੈਨਲ ਤੇ Lovely Rupinder ਕਾਲੋਂ ਤੇ, ਤੇ ਸਾਰੇ ਜਣੇ ਵੇਖ ਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਤੁਹਾਨੂੰ ਲੱਗਦੀ ਆ। ਤੇ ਫਿਰ ਹਨਾ ਹੋਰ ਉਹਦੇ ਵਿੱਚ ਥੋੜਾ ਚੇਂਜ ਕਰਾਂਗੇ ਆਪਾਂ।
ਤੇ ਜਿਹੜਾ ਅਗਲਾ ਵਲੋਗ ਆ ਸਾਡਾ, ਉਹ ਹੋਊਗਾ ਜੀ ਕੁੜੀ ਨੂੰ ਚੌਂਕੇ ਚਾੜਨ ਦਾ।
ਹਾਂਜੀ।
ਕਿੱਦਣ ਚੜਨਾ ਵਾ?
ਚੌਂਕੀਏ ਚੜਨਾ ਵਾ ਇੱਕੀਵੇਂ ਦੇ।
ਇੱਕੀ ਮੇਰੇ ਐਤਵਾਰ ਮੇਰੇ ਹਿਸਾਬ ਨਾਲ।
ਸ਼ਾਇਦ ਪਤਾ ਨਹੀਂ ਐਤਵਾਰ ਹੈ ਕਿ ਨਹੀਂ, ਜਿੱਦਣ ਵੀ ਹੋਊਗਾ ਵਲੌਗ ਬਣਾਵਾਂਗੇ ਆਪਾਂ।
ਚਲੋ ਜਿੱਦਣ ਵੀ ਹੋਊਗਾ ਤੇ ਉਹ ਵੀ ਵਲੋਗ ਬਣਾਵਾਂਗੇ, ਸਾਰੇ ਜਣੇ ਜ਼ਰੂਰ ਵੇਖਿਓ।
ਹਾਂਜੀ,
ਤੇ ਇਹ ਆ ਵੀ ਰੋਟੀ ਪਾਣੀ ਦੀ ਬਹੁਤ ਮੁਸ਼ਕਲ ਆਉਂਦੀ ਆ, ਆਪ ਪਾ ਕੇ ਪਾਉਣੀ ਖਾਣੀ ਪੈਂਦੀ ਆ ਤੇ ਆਪ ਹੀ ਭਾਂਡੇ ਛੱਡਣ ਜਾਣਾ ਪੈਂਦਾ। ਉੱਦਾਂ ਇਹ ਆ ਵੀ ਆਰਡਰ ਮਾਰੀਦਾ ਏ।
ਪਰ ਇਹ ਹੈ ਵੀ ਇੱਥੋਂ ਹੁਣ ਥੋੜਾ ਜਿਹਾ ਪਤਾ ਲੱਗਾ ਵਾ ਕਿ ਜਨਾਨੀ ਕੀ ਚੀਜ਼ ਹੁੰਦੀ ਆ, ਤੇ ਹੁਣ ਉਦੋਂ ਦਾ ਰੋਟੀ ਪਾਣੀ ਸੁੱਖ ਨਾਲ ਆਪ ਹੀ ਪਾ ਕੇ ਖਾਣਾ ਪੈਣ ਡਿਆ ਇਹਨਾਂ ਨੂੰ।
ਹੂੰ ਅੱਛਾ ਜੀ। ਤੇ
ਚੱਲ ਇਹ ਕਿ ਇੰਨਾ ਕੁ ਪਤਾ ਲੱਗਣਾ ਵੀ ਚਾਹੀਦਾ ਆ।
ਮੰਮੀ ਉੱਦਾਂ ਪਾ ਕੇ ਦੇ ਦਿੰਦੀ ਕਈ ਵਾਰੀ, ਪਰ ਆਪ ਖੇਚਲ ਨਹੀਂ ਦੇਈਦੀ ਵੀ ਚੱਲ ਸਾਰੀ ਦਿਹਾੜੀ ਲੱਗੇ ਰਹਿੰਦੇ ਆ ਤੇ ਚਲੋ। ਤੇ ਰਾਤ ਜਿਹੜਾ ਸਾਨੂੰ ਦੁੱਧ ਕਰਕੇ ਗਰਮ ਦੇਣਾ ਪੈਂਦਾ ਵਾ ਕਾਕੇ ਨੂੰ।
ਠੀਕ ਹੈ ਜੀ। ਉਹ ਤਾਂ ਹੁਣ ਇੰਨਾ ਕੁ ਕਰਨਾ ਹੀ ਪੈਣਾ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ।
ਨਹੀਂ ਉੱਦਾਂ ਇਹ ਆ ਵੀ ਦੋ ਕੁ ਵਾਰੀ ਉੱਠਦਾ ਵਾ ਰਾਤ, ਤੇ ਲੀਨ ਜ਼ਿਆਦਾ ਸਤਾਉਂਦੀ ਰਹੀ।
ਲੀਨ ਬਹੁਤ ਸਤਾਉਂਦੀ ਰਹੀ ਨਿੱਕੀ ਹੁੰਦੀ,
ਲੀਨ ਨੇ ਸਵਾ ਮਹੀਨਾ ਜ਼ਿਆਦਾ ਸਤਾਇਆ, ਉਹ ਕਹਿੰਦੀ ਮੈਨੂੰ ਗੋਦੀ 'ਚ ਰੱਖੋ।
ਲੀਨ ਤੇ ਸਾਰੀ ਸਾਰੀ ਰਾਤ ਹੀ ਇੱਦਾਂ ਲੰਘਾ ਦਿੰਦੀ ਸੀ। ਤੇ ਚਲੋ ਇਹ ਆ ਵੀ ਹੁਣ ਇੰਨਾ ਕੁ ਤਾਂ ਨਿਆਣੇ ਨੇ ਕਰਨਾ ਹੁੰਦਾ, ਜੇ ਨਿਆਣਾ ਨਾ ਰੋਵੇ ਤੇ ਇਹ ਤਾਂ ਕੋਈ ਚੁੱਕੇ ਹੀ ਨਾ ਵੀ ਚਲੋ ਕੋਈ ਨਹੀਂ ਸੁੱਤਾ ਹੀ ਆ।
ਉੱਦਾਂ ਜਿਹੜਾ ਦੁੱਧ ਗਰਮ ਕਰਨਾ ਬਣਦਾ ਉਹ ਮਾਂ ਦਾ ਹੀ ਹੁੰਦਾ।
ਮਾਂ ਦਾ ਹੁੰਦਾ ਵੀ ਦੁੱਧ ਪਿਲਣਾ ਹੁੰਦਾ ਵਾ।
ਹਾਂ, ਇਹ ਥੋੜ੍ਹਾ ਵਾ ਵੀ ਸਾਰੀ ਦਿਹਾੜੀ ਕੰਮ ਕਰਦੇ ਰਹੋ ਤੇ ਪਿਓ ਨੂੰ ਕਹਿਣਾ ਵਾ ਵੀ ਦੁੱਧ ਲਿਆ ਗਰਮ ਕਰਕੇ।
ਹੁਣ ਇਹਨਾਂ ਅੱਜ ਜਦੋਂ ਕਾਕਾ ਉੱਠਿਆ ਵਾ ਉਸੇ ਟਾਈਮ ਜਾ ਕੇ ਦੁੱਧ ਲਿਆਉਣਾ ਵਾ, ਤੇ ਮੈਂ ਮੁੜ ਕੇ ਬੈਠੀ ਰਹਿਣਾ ਵਾ ਗੋਦੀ ਵਿੱਚ ਲੈ ਕੇ ਜਿੰਨਾ ਤੱਕ ਉਹ ਸੌਂਦਾ ਨਹੀਂ।
ਹੂੰ ਤੇ ਠੰਡ 'ਚ ਤੇ ਮੈਂ ਹੀ ਉੱਠਣਾ ਰਾਤ।
ਮੇਰੀ ਡਿਊਟੀ ਜ਼ਿਆਦਾ ਹੋ ਗਈ, ਤੁਹਾਡੀ ਜ਼ਿਆਦਾ ਵਾ? ਉਹ ਤਾਂ ਦੋ ਮਿੰਟ ਠੰਡ ਲੱਗਣੀ ਆ।
ਤੇ ਚਲੋ ਠੀਕ ਆ ਜੀ, ਫਿਰ ਸਾਰੇ ਜਣੇ ਨਾਂ ਦੱਸਿਓ ਵੀ ਕਿੱਦਾਂ ਦਾ ਲੱਗਾ ਸਾਰਿਆਂ ਨੂੰ, ਤੇ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਨੈਕਸਟ ਵਲੌਗ ਅਸੀਂ ਫੇਰ ਬਣਾ ਕੇ ਲਿਆਵਾਂਗੇ, ਤੇ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ। ਠੀਕ ਆ ਜੀ।
ਅਸਲ 'ਚ ਨਾ ਵਲੌਗ ਤੇ ਅਸੀਂ ਲੱਗੇ ਸੀ ਬਣਾਉਣ ਸ਼ੁਰੂ ਕਰਨ ਲੱਗੇ, ਅਸਲ 'ਚ ਟਰਾਈਪੋਡ ਮੈਂ ਡਿਆ ਸੀ ਲਾਉਣ ਤੇ ਮੇਰੀ ਨਾ ਲੱਤ ਅੜ ਗਈ ਉਹਦੇ ਵਿੱਚ।
ਹਾਲੇ ਹਾਲੇ ਇੰਨੀ ਗੱਲ ਕਹੀ ਤਿੰਨ ਤੇ ਦੋ ਇੱਕ ਤੇ ਰਹਿ ਗਿਆ ਟ੍ਰਾਈਪੋਡ ਥੱਲੇ
ਟਰਾਈਪੋਡ ਥੱਲੇ, ਫੋਨ ਵੀ ਥੱਲੇ, ਟਰਾਈਪੋਡ ਦੀ ਜਿਹੜੀ ਇੱਕ ਲੱਤ ਵਾ ਜੀ ਉਹ ਹੋ ਗਈ ਆ, ਟੁੱਟ ਗਈ, ਡੈਮੇਜ ਹੋ ਗਈ।
ਡੈਮੇਜ।
ਉਹ ਹੁਣ ਖੜਨਾ ਪੈਣਾ ਵਾ ਕਿਤੇ ਨਾ ਕਿਤੇ, ਨਹੀਂ ਤਾਂ ਤੇ ਨਵਾਂ ਹੀ ਲਿਆਉਣਾ ਪਊਗਾ। ਤੇ ਨੁਕਸਾਨ ਚਲੋ ਸਿਰ ਸਿਰੇ ਹੋ ਗਿਆ ਵਾ, ਤੇ ਵਲੌਗ ਸਾਰੇ ਜਣੇ ਜ਼ਰੂਰ ਵੇਖਿਓ।
ਚਲੋ ਨੁਕਸਾਨ ਤੇ ਹੋ ਗਿਆ ਵਾ, ਚੱਲ ਲੇਕਿਨ ਵਲੌਗ ਨੂੰ ਪਿਆਰ ਦੇ ਦਿਓ, ਉਹ ਤੇ ਜੋ ਹੋਣਾ ਹੀ ਹੋ ਹੀ ਗਿਆ ਵਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ
ਹੋਰ ਸੁਣਾਓ, ਠੀਕ ਠਾਕ ਜੀ ਸਾਰੇ ਜਣੇ? ਤੇ ਰੁਪਿੰਦਰ ਕੌਰ ਜੀ ਕੈਮਰੇ ਸਾਹਮਣੇ ਆ ਗਏ ਅੱਜ।
ਕੈਮਰੇ ਸਾਹਮਣੇ ਤੇ ਮੈਂ ਉਦਣ ਦੀ ਆ, ਵੀਡੀਓ ਦੇ ਵਿੱਚ ਵੀ ਆਉਂਦੀ ਆ।
ਚੱਲ ਵੀਡੀਓ 'ਚ ਤੇ ਮਾੜਾ ਮੋਟਾ ਆਉਣੀ ਡਈ ਆ ਤੇ ਉਦਾਂ ਪਰ ਓਰੀਜਨਲ ਚ ਅੱਜ ਆਈ ਆ।
ਠੀਕ ਆ, ਪਰ ਪਹਿਲੇ ਵਲੌਗ ਪਾਇਆ ਆ।
ਆਹ
ਹੋਰ ਸੁਣਾਓ ਜੀ ਸਾਰੇ ਕਿਵੇਂ ਹੋ?
ਤੇ ਗੱਲ ਕੁਛ ਇਦਾਂ ਵਾ ਜੀ, ਅੱਜ ਆਪਾਂ ਦੱਸਣਾ ਜੀ ਕਾਕੇ ਦਾ ਨਾਂ।
ਹਾਂਜੀ, ਸਾਰੇ ਭੈਣ ਭਰਾ ਪੁੱਛਦੇ ਪਏ ਸੀ ਵੀ ਮਤਲਬ ਤੁਸੀਂ ਕਾਕੇ ਦਾ ਕੀ ਨਾਮ ਰੱਖਿਆ ਆ, ਤੇ ਦੱਸੋ ਜੀ ਕੀ ਹੈ ਕਾਕੇ ਦਾ ਨਾਮ?
ਤੁਸੀਂ ਦੱਸ ਦਿਓ। ਹਰੰਗਦ ਪ੍ਰੀਤ ਸਿੰਘ।
ਪਾਪਾ ਦੱਸੇ ਨਾ।
ਨਹੀਂ, ਕਾਕੇ ਦਾ ਨਾਂ ਹੈਗਾ ਜੀ ਹਰ ਅੰਗਦ ਸਿੰਘ ਕਾਲੋਂ।
ਹਾਂਜੀ, ਸਾਰੇ ਜਾਣੇ।
ਤੇ ਸਾਰੇ ਜਣੇ ਦੱਸਿਓ ਵੀ ਨਾਂ ਕਿੱਦਾਂ ਦਾ ਵਾ।
ਹਾਂਜੀ
ਤੇ ਗੁਰਦੁਆਰਿਓਂ ਕਢਾਇਆ ਸੀ ਅਸੀਂ ਤੇ ਹਾਹਾ ਨਿਕਲਿਆ ਸੀ, ਤੇ ਫਿਰ ਸਾਨੂੰ ਹਾਹੇ ਤੇ ਰੱਖਣਾ ਪੈਣਾ ਸੀ।
ਹਾਂਜੀ, ਉਹ ਤੇ ਫਿਰ ਜਿਹੜਾ ਅੱਖਰ ਕਢਵਾਇਆ ਸੀ ਉਹਦੇ ਉੱਪਰ ਰੱਖਣਾ ਪੈਣਾ ਸੀ। ਤੇ ਸਾਰੇ ਜਾਣੇ ਦੱਸਿਓ ਵੀ ਨਾਮ ਤੁਹਾਨੂੰ ਕਿਵੇਂ ਦਾ ਲੱਗਿਆ ਆ, ਤੇ ਕਮੈਂਟ ਕਰਕੇ ਹਨਾ ਜ਼ਰੂਰ ਦੱਸਿਓ।
ਸਾਰੇ ਜਣੇ ਜ਼ਰੂਰ ਦੱਸਿਓ। ਤੇ ਜੋਬਨ ਉਹਨਾਂ ਨੂੰ ਵੀ ਇਹੋ ਚੰਗਾ ਲੱਗਦਾ ਸੀ ਕਾਕੇ ਦੀਆਂ ਭੂਈਆਂ ਨੂੰ ਵੀ, ਮਾਮਿਆਂ ਨੂੰ, ਨਾਨਕਿਆਂ ਨੂੰ।
ਪਹਿਲਾਂ ਤੇ ਕੋਈ ਨਾਂ ਸਿਲੈਕਟ ਹੀ ਨਹੀਂ ਹੋਣ ਦਿਆ, ਹਾਹੇ ਅੱਖਰ ਦੇ ਕਾਕਾ ਹੋ ਗਿਆ ਸੱਤਾਂ ਅੱਠਾਂ ਦਿਨਾਂ ਦਾ ਤੇ ਫਿਰ ਵੀ ਪਤਾ ਹੀ ਨਹੀਂ ਲੱਗਣ ਦਿਆ ਕੀ ਰੱਖੀਏ ਕੀ ਨਾ ਰੱਖੀਏ।
ਫੇਰ ਨਾਂ ਰੱਖਿਆ। ਅਸਲ 'ਚ ਉਹ ਵੀ ਲਿਖਾਉਣਾ ਸੀ ਤੇ ਫੇਰ ਰੱਖਿਆ ਗਿਆ, ਨਹੀਂ ਤੇ ਹੋਰ ਭਾਵੇਂ ਦਸ ਦਿਨ ਲੰਘ ਜਾਂਦੇ।
ਤੇ ਜਿਹੜਾ ਕੋਈ ਪੁੱਛਦਾ ਹੈ ਕਾਕੇ ਦਾ ਨਾਮ ਕੀ ਆ, ਤਾਂ ਹਾਲੇ ਰੱਖਿਆ ਹੀ ਕੁਛ ਨਹੀਂ, ਦੱਸਦੇ ਵੀ ਕਿਸੇ ਨੂੰ ਕੀ ਹੈ ਨਾ।
ਆਹੋ, ਇਹ ਤੇ ਹੈ ਹੀ ਆ।
ਨਾ।
ਤੇ ਬਾਕੀ ਇਹ ਆ ਵੀ ਵੀਡੀਓ ਚੱਲਣ ਡਈ ਆ ਪੇਕਿਆਂ ਘਰ ਨਨਾਣ ਦੀ ਚੌਧਰ, ਉਹਨੂੰ ਸਾਰੇ ਜਣੇ ਬਹੁਤ ਜ਼ਿਆਦਾ ਪਿਆਰ ਦੇਣ ਡੇ ਜੇ ਤੇ ਇਦਾਂ ਹੀ ਦਿੰਦੇ ਰਹੋ।
ਹਾਂਜੀ।
ਇਹ ਆ ਵੀ ਹੁਣ ਉਹਦੇ ਵਿੱਚ ਕਾਕੇ ਨੂੰ ਵੀ ਲਿਆਵਾਂਗੇ ਅਸੀਂ ਛੇਤੀ,
ਕਾਕੇ ਦਾ ਵੀ ਸੀਨ ਵਿੱਚ ਹੁਣ ਪਾਇਆ ਕਰਾਂਗੇ ਆਪਾਂ ਅੱਗੇ।
ਪਰ ਇਹ ਆ ਵੀ ਸਵਾ ਮਹੀਨਾ ਹੋਣ ਤੋਂ ਬਾਅਦ ਹੀ ਉਹਦਾ ਚਿਹਰਾ ਵਿਖਾ ਲਾਂਗੇ, ਪਹਿਲਾਂ ਰਹਿੰਦੀ ਹੈ ਜੀ।
ਹਾਂਜੀ। ਨਹੀਂ ਨਹੀਂ, ਪਹਿਲਾਂ ਨਹੀਂ, ਹਲੇ ਸਵਾ ਮਹੀਨੇ ਤੋਂ ਬਾਅਦ, ਕਿਉਂਕਿ ਫਿਰ ਵੀ ਜੋ ਸਿਆਣਿਆਂ ਨੇ ਬਣਾਇਆ ਵਾ ਉਹ ਕਰਨਾ ਹੀ ਚਾਹੀਦਾ ਆ, ਹਨਾ, ਕਿਉਂਕਿ ਬਾਅਦ ਵਿੱਚ ਜੋ ਐਵੇਂ ਕੋਈ ਮੁਸ਼ਕਲ ਆਊਗੀ ਤੇ ਉਹ ਤੋਂ ਚੰਗਾ ਇਹੀ ਆ ਵੀ।
ਹਾਂਜੀ। ਤੇ ਬਾਕੀ ਇਹ ਆ ਵੀ ਸਾਰੇ ਜਣੇ, ਬਾਕੀ ਇਹ ਆ ਵੀ ਨਿੱਕੇ ਚੈਨਲ ਤੇ ਸਾਡੇ ਤੇ ਚੱਲਣ ਡਈ ਆ ਅਧੂਰੇ ਸੁਪਨੇ, ਤੇ ਉਹ ਵੀ ਵਧੀਆ ਵੀਡੀਓ ਆ, ਸਾਰੇ ਜਣੇ ਜ਼ਰੂਰ ਜਾ ਕੇ ਵੇਖਿਓ।
ਹਾਂਜੀ।
ਉਹਦੇ ਵਿੱਚ ਇਹ ਆ ਵੀ ਸੰਦੀਪ ਨੂੰ ਅਸੀਂ ਬਣਾਇਆ ਪੜ੍ਹੀ ਲਿਖੀ, ਤੇ
ਹਾਂਜੀ, ਉਹ ਪੜ੍ਹੀ ਲਿਖੀ ਨਹੁੰ ਬਣੀ ਆ ਤੇ ਮੈਂ ਮਤਲਬ ਵੀ ਘਰ ਦਾ ਕੰਮ ਕੁਮ ਕਰਨ ਵਾਲੀ, ਤੁਹਾਨੂੰ ਵੀ ਪਤਾ ਹੀ ਆ ਅੱਜ।
ਲੁੱਤੀਆਂ ਲਾਉਣ ਵਾਲੀ ਕਦੀ ਉੱਧਰ ਤੇ ਕਦੀ ਉੱਧਰ,
ਦੋਵੇਂ ਪਾਸੇ ਰੱਖ ਲੈਣੀ ਆ, ਮੰਮੀ ਵੱਲ ਵੀ ਤੇ ਜਠਾਣੀ ਵੱਲ ਵੀ, ਸੌਰੀ ਦਰਾਣੀ ਵੱਲ।
ਦੋਵੇਂ ਪਾਸੇ ਰੱਖਦੀ ਆ। ਤੇ ਵੀਡੀਓ ਵੀ ਬਹੁਤ ਵਧੀਆ ਵਾ, ਸਾਰੇ ਜਣੇ ਜ਼ਰੂਰ ਉਹਨੂੰ ਵੇਖਿਓ। ਤੇ ਜਿੱਦਾਂ ਵੱਡੇ ਚੈਨਲ ਨੂੰ ਪਿਆਰ ਦੇਣ ਦੇ ਜੇ, ਉੱਦਾਂ ਨਿੱਕੇ ਨੂੰ ਵੀ ਦਿਓ, ਤੇ ਉੱਤੇ ਵੀ ਨਵੀਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਅਸੀਂ।
ਹਾਂਜੀ। ਕਿਉਂਕਿ ਵੀਡੀਓ ਬਹੁਤ ਵਧੀਆ ਬਣਨਦੀ ਆ ਤੇ ਅੱਗੇ ਅੱਗੇ ਚਲੋ ਇਹ ਕਿ ਹੋਰ ਵੀ ਵਧੀਆ ਹੀ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਇਹ ਕਿ ਸਾਰੇ ਜਣੇ ਜ਼ਰੂਰ ਵੇਖਿਓ। ਤੇ ਉਹ ਹੈਗੀ ਆ ਨਿੱਕੇ ਚੈਨਲ ਤੇ Lovely Rupinder ਕਾਲੋਂ ਤੇ, ਤੇ ਸਾਰੇ ਜਣੇ ਵੇਖ ਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਤੁਹਾਨੂੰ ਲੱਗਦੀ ਆ। ਤੇ ਫਿਰ ਹਨਾ ਹੋਰ ਉਹਦੇ ਵਿੱਚ ਥੋੜਾ ਚੇਂਜ ਕਰਾਂਗੇ ਆਪਾਂ।
ਤੇ ਜਿਹੜਾ ਅਗਲਾ ਵਲੋਗ ਆ ਸਾਡਾ, ਉਹ ਹੋਊਗਾ ਜੀ ਕੁੜੀ ਨੂੰ ਚੌਂਕੇ ਚਾੜਨ ਦਾ।
ਹਾਂਜੀ।
ਕਿੱਦਣ ਚੜਨਾ ਵਾ?
ਚੌਂਕੀਏ ਚੜਨਾ ਵਾ ਇੱਕੀਵੇਂ ਦੇ।
ਇੱਕੀ ਮੇਰੇ ਐਤਵਾਰ ਮੇਰੇ ਹਿਸਾਬ ਨਾਲ,
ਸ਼ਾਇਦ, ਪਤਾ ਨਹੀਂ ਐਤਵਾਰ ਕਿ ਨਹੀਂ, ਜਿੱਦਣ ਵੀ ਹੋਊਗਾ ਵਲੌਗ ਬਣਾਵਾਂਗੇ ਆਪਾਂ।
ਚਲੋ ਜਿੱਦਣ ਵੀ ਹੋਊਗਾ ਤੇ ਉਹ ਵੀ ਵਲੋਗ ਬਣਾਵਾਂਗੇ, ਸਾਰੇ ਜਣੇ ਜ਼ਰੂਰ ਵੇਖਿਓ।
ਹਾਂਜੀ।
ਤੇ ਇਹ ਆ ਵੀ ਰੋਟੀ ਪਾਣੀ ਦੀ ਬਹੁਤ ਮੁਸ਼ਕਲ ਆਉਂਦੀ ਆ, ਆਪ ਪਾ ਕੇ ਪਾਉਣੀ ਖਾਣੀ ਪੈਂਦੀ ਆ ਤੇ ਆਪ ਹੀ ਭਾਂਡੇ ਛੱਡਣ ਜਾਣਾ ਪੈਂਦਾ। ਉੱਦਾਂ ਇਹ ਆ ਵੀ ਆਰਡਰ ਮਾਰੀਦਾ ਏ।
ਪਰ ਇਹ ਆ ਵੀ ਇੱਥੋਂ ਹੁਣ ਥੋੜਾ ਜਿਹਾ ਪਤਾ ਲੱਗਾ ਵਾ ਕਿ ਜਨਾਨੀ ਕੀ ਚੀਜ਼ ਹੁੰਦੀ ਆ।
ਹੂੰ ਅੱਛਾ ਜੀ।
ਤੇ ਹੁਣ ਉਦੋਂ ਦਾ ਰੋਟੀ ਪਾਣੀ ਸੁੱਖ ਨਾਲ ਆਪ ਹੀ ਪਾ ਕੇ ਖਾਣਾ ਪੈਣ ਡਿਆ ਇਹਨਾਂ ਨੂੰ।
ਤੇ
ਤੇ ਚੱਲ ਇਹ ਕਿ ਇੰਨਾ ਕੁ ਪਤਾ ਲੱਗਣਾ ਵੀ ਚਾਹੀਦਾ ਆ।
ਮੰਮੀ ਉੱਦਾਂ ਪਾ ਕੇ ਦੇ ਦਿੰਦੀ ਕਈ ਵਾਰੀ, ਪਰ ਆਪ ਖੇਚਲ ਨਹੀਂ ਦੇਈਦੀ ਵੀ ਚੱਲ ਸਾਰੀ ਦਿਹਾੜੀ ਲੱਗੇ ਰਹਿੰਦੇ ਆ ਤੇ ਚਲੋ। ਤੇ ਰਾਤ ਜਿਹੜਾ ਸਾਨੂੰ ਦੁੱਧ ਕਰਕੇ ਗਰਮ ਦੇਣਾ ਪੈਂਦਾ ਵਾ ਕਾਕੇ ਨੂੰ।
ਠੀਕ ਹੈ ਜੀ। ਉਹ ਤਾਂ ਹੁਣ ਇੰਨਾ ਕੁ ਕਰਨਾ ਹੀ ਪੈਣਾ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ।
ਨਹੀਂ, ਉੱਦਾਂ ਇਹ ਆ ਵੀ ਦੋ ਕੁ ਵਾਰੀ ਉੱਠਦਾ ਵਾ ਰਾਤ, ਤੇ ਲੀਨ ਜ਼ਿਆਦਾ ਸਤਾਉਂਦੀ ਰਹੀ।
ਲੀਨ ਬਹੁਤ ਸਤਾਉਂਦੀ ਰਹੀ ਨਿੱਕੀ ਹੁੰਦੀ।
ਲੀਨ ਨੇ ਸਵਾ ਮਹੀਨਾ ਜ਼ਿਆਦਾ ਸਤਾਇਆ, ਉਹ ਕਹਿੰਦੀ ਮੈਨੂੰ ਗੋਦੀ 'ਚ ਰੱਖੋ।
ਲੀਨ ਤੇ ਸਾਰੀ ਸਾਰੀ ਰਾਤ ਹੀ ਏਦਾਂ ਲੰਘਾ ਦਿੰਦੀ ਸੀ। ਤੇ ਚਲੋ ਇਹ ਆ ਵੀ।